ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਲਿੰਕ ਨੂੰ ਗਰੁੱਪਾਂ 'ਚ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਸਾਥੀ ਜੁੜ ਸਕਣ ਔਰ ਅੱਜ ਦੇ ਜੋ ਧਰਨੇ ਦੀ ਅਪਡੇਟ ਹੈਗੀ ਉਸ ਬਾਰੇ ਜਿਹੜੀ ਜਾਣਕਾਰੀ ਹੈਗੀ ਸਾਰੇ ਹੀ ਸਾਥੀਆਂ ਨਾਲ ਉਹ ਸਾਂਝੀ ਕਰ ਸਕੀਏ। ਸੋ ਜੋ ਲਿੰਕ ਹੈਗਾ, ਲਿੰਕ ਨੂੰ ਗਰੁੱਪਾਂ 'ਚ ਸ਼ੇਅਰ ਕਰ ਦਿਓ ਸਾਥੀਓ, ਤਾਂ ਕਿ ਘਰੇ ਬੈਠੇ ਜਿਹੜੇ ਸਾਥੀ ਨੇਗੇ ਉਹ ਲਾਈਵ ਨਾਲ ਜੁੜ ਸਕਣ। ਉਹਦਾ ਆਪਣੇ ਗਰੁੱਪ ਚਲਾ ਕੇ ਰੱਖੋ ਨਾ, ਉਹਨੂੰ ਕਮੈਂਟ ਕਮੈਂਟ ਵੀ ਦੇਖਦੇ ਆ ਨਾਲ ਇੱਕ ਚਲਾ ਕੇ ਰੱਖੋ ਕਮੈਂਟ ਵਗੈਰਾ ਦੇਖੋ। ਸੋ ਨਾਲ ਆ ਜਿਹੜਾ ਸਾਥੀਆਂ ਨੂੰ ਜੁੜ ਜਾਣ ਦੇ, ਫਿਰ ਆਪਾਂ ਜਿਹੜੀ ਇਹ ਗੱਲਬਾਤ ਜਿਹੜੀ ਅੱਜ ਦੀ ਧਰਨੇ ਦੀ ਔਰ ਈਟੀਟੀ ਤਿੰਨ ਸੌ ਚੌਂਹਠ ਭਰਤੀ ਨੂੰ ਲੈ ਕੇ ਅਗਲੀ ਜੋ ਰਣਨੀਤੀ ਹੈਗੀ ਉਸ ਬਾਰੇ ਜਿਹੜੀ ਸਾਰੀ ਗੱਲਬਾਤ ਹੈਗੀ ਉਹ ਸਾਂਝੀ ਕਰਾਂਗੇ ਸਾਥੀਓ। ਸੋ ਲਿੰਕ ਨੂੰ ਆ ਜਿਹੜਾ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਜਿਹੜੇ ਸਾਥੀ ਜੁੜ ਸਕਣ ਤਾਂ ਕਿ ਆਪਾਂ ਆਪਣੀ ਜਿਹੜੀ ਜਾਣਕਾਰੀ ਹੈਗੀ ਜੋ ਈਟੀਟੀ ਤਿੰਨ ਸੌ ਚੌਂਹਠ ਭਰਤੀ ਨੂੰ ਲੈ ਕੇ ਅੱਜ ਦੀ ਜੋ ਅਪਡੇਟ ਹੈਗੀ ਉਹ ਸਾਂਝੀ ਕਰ ਸਕੀਏ ਸਾਥੀਆਂ ਨਾਲ। ਸਤਿਕਾਰਯੋਗ ਸਾਥੀਓ, ਜਿਵੇਂ ਕਿ ਸਾਰੇ ਹੀ ਸਾਥੀਆਂ ਨੂੰ ਪਤਾ ਹੈਗਾ ਕਿ ਈਟੀਟੀ ਤੇਈ ਸੌ ਚੌਂਹਠ ਭਰਤੀ ਨੂੰ ਪੂਰਾ ਕਰਾਉਣ ਲਈ ਅੱਜ ਹੈ ਜਿਹੜਾ ਗੰਭੀਰਪੁਰ ਧਰਨਾ ਆਪਾਂ ਨੇ ਅਨਾਉਂਸ ਕੀਤਾ ਹੋਇਆ ਸੀ ਔਰ ਅੱਜ ਜਿੰਨੇ ਕੁ ਸਾਥੀ ਆਏ ਨੇਗੇ ਉਹਨਾਂ ਦੇ ਬਲਬੂਤੇ ਅੱਜ ਜਿਹੜਾ ਆਪਾਂ ਨੇ ਇੱਥੇ ਧਰਨਾ ਵੀ ਲਗਾਇਆ ਗਾ। ਕਿਉਂਕਿ ਇੱਕ ਚੀਜ਼ ਇਹ ਧਰਨਾ ਲਾਉਣ ਤੋਂ ਪਹਿਲਾਂ ਗਰੁੱਪਾਂ 'ਚ ਵੀ ਪੁੱਛੀ ਗਈ ਸੀਗੀ ਕਿ ਧਰਨਾ ਲਗਾਉਣਾ ਚਾਹੀਦਾ ਕਿ ਨਹੀਂ ਲਗਾਉਣਾ ਚਾਹੀਦਾ ਗਾ, ਕਿੰਨੇ ਕੁ ਸਾਥੀ ਨੇ ਜਿਹੜੇ ਉਹ ਰੈਡੀ ਨੇਗੇ ਜਾਂ ਕਿੰਨੇ ਕੁ ਸਾਥੀ ਈਟੀਟੀ ਤੇਈ ਸੌ ਚੌਂਹਠ ਭਰਤੀ ਨੂੰ ਪੂਰਾ ਕਰਾਉਣ ਵਿੱਚ ਸਾਡਾ ਸਾਥ ਦੇਣਗੇ। ਤਾਂ ਗਰੁੱਪਾਂ ਵਿੱਚ ਕਿਤੇ ਨਾ ਕਿਤੇ ਰਿਸਪੌਂਸ ਵਧੀਆ ਦਿੱਤਾ, ਪਰ ਜਦੋਂ ਧਰਨਾ ਅਨਾਉਂਸ ਕੀਤਾ ਗਿਆ ਤਾਂ ਉਸ ਟਾਈਮ ਜਿਹੜੇ ਸਾਥੀ ਜਿਹੜਾ ਗਾ ਉਸ ਤਰੀਕੇ ਨਾਲ ਜਿਹੜਾ ਬਾਹਰ ਨਹੀਂ ਨਿਕਲੇ ਗਏ ਜਿਸ ਤਰੀਕੇ ਨਾਲ ਪਹਿਲਾਂ ਆਪਾਂ ਕਹਿ ਸਕਦੇ ਹਾਂ ਕਿ ਧਰਨਾ ਲਾਉਣ ਤੋਂ ਪਹਿਲਾਂ ਜਿਹੜੇ ਸਾਥੀ ਗਰੁੱਪਾਂ 'ਚ ਗੱਲਾਂ ਕਰਦੇ ਸੀਗੇ ਕਿ ਜਥੇਬੰਦੀ ਇੱਦਾਂ ਨਹੀਂ ਕਰਦੀ ਗੀ ਜਾਂ ਉਹ ਉਹ ਇੱਦਾਂ ਨਹੀਂ ਕਰਦਾ ਗਾ ਜਾਂ ਉਹ ਆਗੂ ਮਾੜਾ ਜਾਂ ਇੱਦਾਂ ਉੱਦਾਂ, ਇਹੋ ਜਿਹੇ ਜਿਹੜੀਆਂ ਟਿੱਕਾ ਟਿੱਪਣੀਆਂ ਕਾਫੀ ਜਿਹੜੀਆਂ ਗਰੁੱਪਾਂ ਵਿੱਚ ਇਸ ਤੋਂ ਪਹਿਲਾਂ ਚੱਲਦੀਆਂ ਰਹੀਆਂ ਨੇਗੀਆਂ। ਪਰ ਜਦੋਂ ਧਰਨੇ ਦੀ ਵਾਰੀ ਆਉਂਦੀ ਹੈਗੀ ਤਾਂ ਗਿਣਤੀ ਦੇ ਚਾਰ, ਪੰਜ, ਦਸ, ਵੀਹ, ਚਾਲੀ, ਪੰਜਾਹ ਉਹੀ ਸਾਥੀ ਰਹਿ ਜਾਂਦੇ ਨੇਗੇ ਜਿਹੜੇ ਸਾਥੀ ਪਹਿਲਾਂ ਧਰਨੇ 'ਤੇ ਆਉਂਦੇ ਨੇਗੇ। ਉਸ ਵਿੱਚ ਭਾਵੇਂ ਬਾਰਡਰ ਕੇਡਰ ਦੇ, ਮੈਂ ਅਕਸਰ ਇੱਕ ਗੱਲ ਕਹਿਣਾ ਹੁੰਦਾ ਕਿ ਬਾਰਡਰ ਕੇਡਰ ਦੇ ਜਿੰਨੇ ਸਾਥੀ ਨੇਗੇ ਉਹ ਉਹਨਾਂ ਦਾ ਵੱਡਾ ਯੋਗਦਾਨ ਰਿਹਾ ਹਮੇਸ਼ਾ ਹੀ। ਪਰ ਅੱਜ ਜੇ ਅਸੀਂ ਦੇਖਦੇ ਹੈਗੇ ਤਾਂ ਉਹੀ ਜਿਹੜੇ ਨੇਗੇ ਚਿਹਰੇ ਆਏ ਨੇਗੇ ਜਿਹੜੇ ਪਹਿਲਾਂ ਆਉਂਦੇ ਨੇਗੇ, ਉਹਨਾਂ ਵਿੱਚੋਂ ਵੀ ਕੁਛ ਕੁ ਜਿਹੜੇ ਚਿਹਰੇ ਨੇਗੇ ਹੁਣ ਉਹ ਵੀ ਆਉਣੋਂ ਹਟ ਗਏ। ਪਤਾ ਨਹੀਂ ਕਿਸ ਕੋਈ ਜਾਂ ਤਾਂ ਇਹ ਹੋ ਸਕਦਾ ਵੀ ਕਿਸੇ ਗੱਲ ਦੀ ਨਾਰਾਜ਼ਗੀ ਹੋਣੀ, ਜਾਂ ਇਹ ਹੋ ਸਕਦਾ ਹੈ ਕਿ ਉਹਨਾਂ ਨੂੰ ਹੁਣ ਇਹ ਲੱਗਦਾ ਹੋਣਾ ਕਿ ਨਹੀਂ ਹੁਣ ਆਪਣਾ ਕਿਹੜਾ ਕੋਈ ਹੱਲ ਵਸਲ ਹੋਣਾਗਾ।
ਤੀਏ ਦਿਨ ਆ ਜਿਹੜਾ ਅਸੀਂ ਧਰਨਾ ਲਗਾ ਲੈਂਦੇ ਹੈਗੇ ਵੀ ਕੋਈ ਹੱਲ ਹੋਇਆ ਨਹੀਂਗਾ, ਵੀ ਆਪਾਂ ਕਿਉਂ ਜਾਣਾਗਾ। ਹੁਣ ਉਹ ਗਿਣਤੀ ਆ ਜਿਹੜੀ ਉਹ ਘਟਦੀ ਨਜ਼ਰ ਆ ਰਹੀ ਹੈਗੀ, ਜਿਹਦੇ ਚੱਲਦਿਆਂ ਕਿਤੇ ਨਾ ਕਿਤੇ ਆਪਣੀ ਭਰਤੀ ਨੂੰ ਵੀ ਆ ਜਿਹੜਾ ਉਹ ਡਿਲੇ ਕਰਨ ਨੂੰ ਜਿਹੜਾ ਸਰਕਾਰ ਉਹ ਜਾ ਰਹੀ ਹੈਗੀ। ਅੱਜ ਜਿੰਨੇ ਕੁ ਸਾਥੀ ਆਏ ਸੀਗੇ, ਉਹਨਾਂ ਦੇ ਬਲਬੂਤੇ ਤੇ ਅੱਜ ਅਸੀਂ ਨੇ ਰੋਡ ਵੀ ਜਾਮ ਕੀਤਾ ਔਰ ਇਸ ਤੋਂ ਬਾਅਦ ਜਿਹੜਾ ਸਾਡਾ ਐਕਸ਼ਨ ਕੋਠੀ ਜਿਹੜਾ ਈਐਮ ਸਾਹਿਬ ਦੀ ਕੋਠੀ ਦਾ ਘਿਰਾਅ ਕਰਨਾ ਸੀਗਾ, ਉਹ ਵੀ ਅਸੀਂ ਨੇ ਕਰਨਾ ਸੀਗਾ ਔਰ ਆਤਮਦਾਹ ਵਾਲਾ ਜਿਹੜਾ ਅਸੀਂ ਨੇ ਐਕਸ਼ਨ ਲਾਉਣਾ ਸੀਗਾ, ਉਹ ਵੀ ਅੱਜ ਅਸੀਂ ਜਿਹੜਾ ਮਿੱਥ ਕੇ ਚੱਲੇ ਸੀਗੇ ਕਿ ਇਹ ਐਕਸ਼ਨ ਆ ਜਿਹੜਾ ਅਸੀਂ ਜ਼ਰੂਰ ਲਗਾਵਾਂਗੇ, ਕਿਉਂਕਿ ਈਟੀਟੀ ਤੇਈ ਸੌ ਚੌਂਹਠ ਭਰਤੀ ਦੀ ਜਿਹੜੀ ਸਟੇਸ਼ਨ ਚੁਆਇਸ ਹੈਗੀ, ਉਹ ਸਤਾਈ, ਅਠਾਈ, ਉਨੱਤੀ ਜਨਵਰੀ ਨੂੰ ਹੋ ਜਾਂਦੀ ਹੈਗੀ। ਔਰ ਇਸ ਤੋਂ ਬਾਅਦ ਜਿਹੜਾ ਜਿੱਥੇ ਸਾਨੂੰ ਇਹ ਕਿਹਾ ਜਾਂਦਾ ਸੀਗਾ ਕਿ ਅਲਾਟਮੈਂਟ ਆ ਜਿਹੜੀ ਦੋ ਚਾਰ ਦਿਨਾਂ ਬਾਅਦ ਆ ਜਿਹੜੀ ਤੇਈ ਸੌ ਚੌਂਹਠ ਭਰਤੀ ਦੀ ਹੋ ਜਾਣੀ ਹੈਗੀ, ਪਰ ਉੱਥੇ ਅੱਜ ਤੁਸੀਂ ਦੇਖ ਸਕਦੇ ਹੋਗੇ ਕਿ ਉੱਨੀ ਤਰੀਕ ਹੋ ਚੱਲੀ ਹੈਗੀ। ਉੱਨੀ ਤਰੀਕ ਦੇ ਵਿੱਚ ਆ ਜਿਹੜੇ ਦਿਨ ਲੰਘੇ ਨੇਗੇ ਆਪਣੇ, ਇਹਦੇ ਵਿੱਚ ਲਗਾਤਾਰ ਆ ਜਿਹੜਾ ਭਾਵੇਂ ਪ੍ਰਸ਼ਾਸਨ ਵੱਲੋਂ ਹੋਵੇ ਜਾਂ ਡੀਪੀਆਈ ਅਧਿਕਾਰੀਆਂ ਵੱਲੋਂ ਹੋਵੇ ਜਾਂ ਸਾਡੇ ਸੈਕਟਰੀ ਸਾਹਿਬ ਵੱਲੋਂ ਹੋਵੇ ਜਾਂ ਸਿੱਖਿਆ ਮੰਤਰੀ ਵੱਲੋਂ ਹੋਵੇ, ਲਗਾਤਾਰ ਆ ਜਿਹੜਾ ਸਾਨੂੰ ਲਾਰੇ ਲਗਾਏ ਗਏ ਨੇਗੇ ਕਿ ਅੱਜ ਹੋ ਜਾਣਾ, ਤਿੰਨ ਦਿਨਾਂ ਬਾਅਦ ਹੋ ਜਾਣਾ, ਦੋ ਦਿਨਾਂ ਬਾਅਦ ਹੋ ਜਾਣਾਗਾ। ਉਹ ਜਿਹੜਾ ਗਾ ਲਗਾਤਾਰ ਲਾਰੇ ਲਾਉਂਦਿਆਂ ਲਾਉਂਦਿਆਂ ਇੱਥੋਂ ਤੱਕ ਜਿਹੜੀ ਆਪਣੀ ਭਰਤੀ ਜਿਹੜੀ ਆ ਚੁੱਕੀ ਹੈਗੀ, ਇੰਨੇ ਦਿਨ ਜਿਹੜੇ ਸਾਡੀ ਭਰਤੀ ਦੇ ਲੰਘ ਚੁੱਕੇ ਨੇਗੇ। ਹਾਲਾਂਕਿ ਕੋਈ ਐਡਾ ਕੋਈ ਮਸਲਾ ਨਹੀਂ ਹੈਗਾ ਸਟੇਸ਼ਨ ਅਲਾਟਮੈਂਟ ਦੇ ਜੁਆਇਨਿੰਗ ਦਾ, ਪਰ ਸਰਕਾਰ ਆ ਜੋ ਲਾਰੇ ਲਾ ਰਹੀ ਹੈਗੀ ਕਿ ਟਾਈਮ ਟਪਾ ਰਹੀ ਹੈਗੀ, ਉਹਦਾ ਵੱਡਾ ਰੀਜ਼ਨ ਹੈਗਾ ਸਾਥੀਓ, ਜਿਹੜੇ ਆਪਣੇ ਸਿਲੈਕਟਡ ਸਾਥੀ ਨੇਗੇ, ਜਿਨ੍ਹਾਂ ਨੇ ਸਟੇਸ਼ਨ ਚੁਆਇਸ ਕਰ ਚੁੱਕੇ ਨੇ ਚੁੱਕੇ ਹੈਗੇ ਆਪਾਂ ਤਕਰੀਬਨ ਸਾਢੇ ਨੌ ਸੌ ਬੱਚੇ ਨੇ ਜਿਹੜਾ ਈਟੀਟੀ ਤੇਈ ਸੌ ਚੌਂਹਠ ਭਰਤੀ ਦੇ ਵਿੱਚ ਜਿਹੜੀ ਸਟੇਸ਼ਨ ਚੁਆਇਸ ਕੀਤੀ ਆ। ਮੰਨ ਲੈਂਦੇ ਹੈਗੇ ਉਹਦੇ ਵਿੱਚੋਂ ਸੌ ਕੁ ਬੱਚਾ ਜਿਹੜਾ ਛਿਆਹਠ ਸੌ ਪੈਂਤੀ ਵਾਲਾ ਹੋਊਗਾ, ਪਰ ਸਾਢੇ ਅੱਠ ਸੌ ਬੱਚਾ ਉਹ ਹੈਗਾ ਜਿਹੜਾ ਈਟੀਟੀ ਤੇਈ ਸੌ ਚੌਂਹਠ ਵਿੱਚ ਜੈਨੂਅਲ ਆ, ਜਿਹੜਾ ਜਿਹੜਾ ਬੰਦਾ ਜੌਬ ਲੱਗਣ ਦੇ ਯੋਗ ਹੈਗਾ। ਸਾਢੇ ਅੱਠ ਸੌ ਦੇ ਵਿੱਚੋਂ ਜਿਹੜਾ ਹੈਗਾ ਇਕੱਠ ਹੁੰਦਾ ਗਾ ਉਹੀ ਪੰਜਾਹ ਬੰਦੇ, ਜਿਹੜਾ ਅੱਠ ਸੌ ਬੱਚਾ ਹੈਗਾ ਉਹ ਘਰਾਂ 'ਚ ਬੈਠ ਕੇ ਇਹ ਦੇਖ ਰਿਹਾ ਹੈਗਾ ਕਿ ਚਲੋ ਕੋਈ ਗੱਲ ਨਹੀਂ, ਜਿਹੜੇ ਲੜਨ ਵਾਲੇ ਨੇਗੇ ਚਾਰ ਕੁ ਉਹ ਲੜ ਲੈਣਗੇ, ਉਹਨਾਂ ਦੇ ਪਰਚੇ ਪੈ ਜਾਣਗੇ, ਉਹਨਾਂ ਦੇ ਡਾਂਗਾਂ ਜਿਹੜੀਆਂ ਡਾਂਗਾਂ ਸੋਟੇ ਜਾਂ ਜਿਹੜਾ ਕੋਈ ਆਤਮਦਾਹ ਕਰਨਾਗਾ ਜਾਂ ਕੋਈ ਟੈਂਕੀ ਜਾਂ ਟਾਵਰ ਦਾ ਜੋ ਵੀ ਕੁਛ ਕਰਨਾਗਾ, ਵੀ ਜਿਹੜੇ ਇਹ ਅੱਸੀ ਕੁ ਜਿਹੜੇ ਬਚਦੇ ਨੇਗੇ ਜਾਂ ਪੰਜਾਹ ਕੁ ਬੱਚੇ ਜਿਹੜੇ ਬਚਦੇ ਨੇਗੇ, ਇਹ ਕਰ ਲੈਣਗੇ। ਸੋ ਜਿੰਨਾ ਟਾਈਮ ਅਸੀਂ ਘਰਾਂ 'ਚੋਂ ਸਾਥੀਓ ਨਹੀਂ ਨਿਕਲਦੇ ਗੇ, ਓਨਾ ਟਾਈਮ ਈਟੀਟੀ ਤੇਈ ਸੌ ਚੌਂਹਠ ਭਰਤੀ ਦੀ ਨਾ ਹੀ ਤਾਂ ਸਟੇਸ਼ਨ ਅਲਾਟਮੈਂਟ ਹੋਵੇ ਔਰ ਨਾ ਹੀ ਈਟੀਟੀ ਤੇਈ ਸੌ ਚੌਂਹਠ ਭਰਤੀ ਦੀ ਜੁਆਇਨਿੰਗ ਹੋਵੇ। ਅੱਜ ਵੀ ਹੈ ਜਿਹੜਾ ਜਿੰਨੇ ਕੁ ਸਾਥੀ ਆਏ ਸੀਗੇ, ਇਹਨਾਂ ਦੇ ਬਲਬੂਤੇ ਤੇ ਅਸੀਂ ਨੇ ਇੱਥੇ ਪੂਰਾ ਪ੍ਰੈਸ਼ਰ ਜਿਹੜਾ ਬਣਾਇਆ ਹੈਗਾ। ਜਿਹੜਾ ਸਿੱਖਿਆ ਮੰਤਰੀ ਦੀ ਕੋਠੀ ਅੱਗੇ ਜਿਹੜਾ ਗੁਪਤ ਐਕਸ਼ਨ ਲਗਾਉਣਾ ਸੀਗਾ, ਉਸ ਵਾਸਤੇ ਵੀ ਜਿਹੜੀ ਸਾਡੀ ਟੀਮ ਸੀਗੀ ਉਹ ਉੱਥੇ ਜਿਹੜਾ ਅਸੀਂ ਨੇ ਭੇਜ ਦਿੱਤੀ ਸੀਗੀ। ਪਰ ਜਿਸ ਤਰੀਕੇ ਨਾਲ ਆ ਜਿਹੜਾ ਇੱਥੇ ਸਾਨੂੰ ਲੱਗਿਆ ਕਿ ਇਕੱਠ ਘੱਟ ਹੈਗਾ, ਉਸ ਤਰੀਕੇ ਨਾਲ ਆ ਜਿਹੜਾ ਅਸੀਂ ਪ੍ਰਸ਼ਾਸਨ ਨਾਲ ਆ ਜਿਹੜਾ ਮਿਲ ਜੁਲ ਕੇ ਫਿਰ ਜਿਹੜਾ ਅੱਗੇ ਹੈਗਾ।
ਇਹ ਅੱਜ ਦਾ ਦਿਨ ਆ ਜਿਹੜਾ ਅ, ਡਿਪਾ- ਆਪਣਾ ਪ੍ਰਸ਼ਾਸਨ ਨੂੰ ਵੀ ਦਿੱਤਾ ਹੈਗਾ ਔਰ ਡਿਪਾਰਟਮੈਂਟ ਨੂੰ ਵੀ ਦਿੱਤਾ ਹੈਗਾ ਕਿ ਕੱਲ੍ਹ ਨੂੰ ਬਾਰਾਂ ਵਜੇ ਤੱਕ ਆ ਜਿਹੜਾ ਸਾਨੂੰ ਕੋਈ ਆਊਟਪੁੱਟ ਦੇ ਦਿਓ ਤਿੰਨ ਸੌ ਚੌਂਹਠ ਭਰਤੀ ਸੰਬੰਧੀ। ਅਗਰ ਆਊਟਪੁੱਟ ਕੋਈ ਨਹੀਂ ਨਿਕਲਦੀਗੀ, ਬਾਰਾਂ ਵਜੇ ਤੋਂ ਬਾਅਦ ਹੈ ਜਿਹੜਾ ਸਾਡੇ ਵੱਲੋਂ ਕੋਈ ਐਕਸ਼ਨ ਲਗਾਇਆ ਜਾਊਗਾ। ਹੁਣ ਮੈਂ ਇੱਥੇ ਇੱਕ ਗੱਲ ਕਹਿਣੀ ਚਾਹਾਂਗਾ, ਪ੍ਰਸ਼ਾਸਨ ਨੂੰ ਤਾਂ ਅਸੀਂ ਇਹ ਗੱਲ ਅ, ਜਿਹੜਾ ਸਖਤ ਚੇਤਾਵਨੀ ਦੇ ਕੇ ਆਏਗੇ ਕਿ ਬਾਰਾਂ ਵਜੇ ਤੱਕ ਜੇਕਰ ਸਾਡੀ ਸਟੇਸ਼ਨ ਅਲਾਟਮੈਂਟ ਨਹੀਂ ਹੁੰਦੀਗੀ, ਈਟੀਟੀ ਤਿੰਨ ਸੌ ਚੌਂਹਠ ਭਰਤੀ ਅ, ਦੇ ਰਿਲੇਟਡ ਕੋਈ ਪੋਜ਼ਿਟਿਵ ਨਿਊਜ਼ ਸਾਨੂੰ ਨਹੀਂ ਦੇਖਣ ਨੂੰ ਮਿਲਦੀਗੀ, ਤਾਂ ਫਿਰ ਬਾਰਾਂ ਵਜੇ ਤੋਂ ਬਾਅਦ ਅਸੀਂ ਐਕਸ਼ਨ ਲਗਾਵਾਂਗੇ। ਇਹ ਗੱਲ ਅਸੀਂ ਪ੍ਰਸ਼ਾਸਨ ਨੂੰ ਕਹਿ ਕੇ ਆਏ ਹਾਂ। ਪਰ ਲਾਈਵ ਦੇ ਮਾਧਿਅਮ ਰਾਹੀਂ ਮੈਂ ਘਰੇ ਬੈਠੇ ਸਾਥੀਆਂ ਨੂੰ ਇੱਕ ਗੱਲ ਕਹਿਣੀ ਚਾਹਾਂਗਾ, ਜੇਕਰ ਕੱਲ੍ਹ ਨੂੰ ਇੱਕ ਵੱਡਾ ਇਕੱਠ ਇੱਥੇ ਨਹੀਂ ਹੁੰਦਾਗਾ ਤਾਂ ਜਿਹੜਾ ਕੱਲ੍ਹ ਦਾ ਐਕਸ਼ਨ ਹੈਗਾ ਫਿਰ ਉਹ ਸਾਡੇ ਵੱਲੋਂ ਨਹੀਂ ਲਗਾਇਆ ਜਾਣਾ। ਸਾਡੇ ਵੀ ਘਰੇ ਮਾਂ ਪਿਓ ਨੇਗੇ, ਸਾਡੇ ਵੀ ਘਰੇ ਅੱਜ ਇਹ ਚੀਜ਼ ਜਿਹੜਾ ਕਿ ਅਸੀਂ ਜਦੋਂ ਘਰਾਂ ਚੋਂ ਨਿਕਲ ਕੇ ਆਏ ਸੀਗੇ ਤਾਂ ਮੇਰੀ ਮਾਂ ਨੇ ਜਾਂ ਮੇਰੇ ਪਿਓ ਨੇ ਮੈਂ- ਮੈਨੂੰ ਇਹ ਕਹਿ ਕੇ ਤੋਰਿਆ ਸੀਗਾ ਵੀ ਜਾ ਅ, ਚੱਲ ਜੋ ਧਰਨੇ ਤੇ ਵਗ ਜਾਓ। ਔਰ ਜੇ ਮੈਂ ਮੇਰੀ ਲਾਸ਼ ਘਰੇ ਜਾਂਦੀ ਹੈਗੀ ਕਿਤੇ ਨਾ ਕਿਤੇ, ਫਿਰ ਉਹਨਾਂ ਲਈ ਇਹ ਭਰਤੀ ਜਾਂ ਇਹ ਜਿਹੜੇ ਅਸੀਂ ਘਰਾਂ 'ਚ ਬੈਠੇਂਗੇ ਇਹ ਕੋਈ ਮਾਇਨੇ ਨਹੀਂ ਰੱਖਦੇ। ਫਿਰ ਮੈਂ ਕਿਉਂ ਜਾਨ ਗਵਾਵਾਂ ਜਾਂ ਇਹ ਕਿਉਂ ਜਾਨ ਗਵਾਵੇ, ਜਾਂ ਜਿਹੜੇ ਇੱਥੇ ਸੱਤਰ ਅੱਸੀ ਜਾਣੇ ਜਿਹੜੇ ਸਾਡੇ ਸਾਥੀ ਆਏ ਨੇਗੇ ਇਹ ਕਿਉਂ ਆਪਣੀਆਂ ਜਾਨਾਂ ਗਵਾਉਣ, ਕਿਹਨਾਂ ਵਾਸਤੇ ਗਵਾਉਣ? ਜੇਕਰ ਤੁਸੀਂ ਘਰਾਂ 'ਚ ਹੀ ਬੈਠਣਾਗਾ ਫਿਰ ਤਾਂ ਅਸੀਂ ਵੀ ਘਰਾਂ 'ਚ ਹੀ ਬਹਿ ਜਾਣਗੇ। ਜੇ ਤੁਸੀਂ ਇਹ ਚੀਜ਼ ਸੋਚਦੇ ਹੋਗੇ ਕਿ ਤੁਹਾਨੂੰ ਘਰਾਂ ਵਿੱਚ ਬੈਠ ਕੇ ਜੋਬ ਮਿਲ ਜੂਗੀ, ਫਿਰ ਤਾਂ ਭਾਈ ਜੋਬ ਸਾਨੂੰ ਵੀ ਮਿਲ ਜੂਗੀ। ਨਾ ਮਿਲੂਗੀ ਤਾਂ ਵੀ ਰੋਟੀ ਪੱਕਦੀ ਤਾਂ ਹੈਗੀ ਹੈਗੀ, ਇੰਨੇ ਕੁ ਤਾਂ ਚਲੋ ਹੱਥ ਪੈਰ ਕੰਮ ਕਰਦੇ ਨੇ, ਦਿਹਾੜੀਆਂ ਕਰ ਲਾਂਗੇ। ਜੇ ਤੁਸੀਂ ਘਰਾਂ ਚੋਂ ਨਾ ਨਿਕਲੇ, ਕੱਲ੍ਹ ਨੂੰ ਬਾਰਾਂ ਵਜੇ ਤੱਕ ਇੱਥੇ ਵੱਡਾ ਇਕੱਠ ਨਾ ਹੋਇਆ, ਤਾਂ ਜਿਹੜਾ ਗੁਪਤ ਐਕਸ਼ਨ ਮੈਂ ਪਹਿਲਾਂ ਵੀ ਕਿਹਾ ਹੈਗਾ ਕਿ ਆਤਮਦਾਹ ਤੋਂ ਵੱਡਾ ਕੋਈ ਐਕਸ਼ਨ ਨਹੀਂ ਹੋ ਸਕਦਾਗਾ। ਅੱਜ ਵੀ ਪ੍ਰਸ਼ਾਸਨ ਨੇ ਇੱਕ ਗੱਲ ਕਹੀ ਸੀ ਕਿ ਆਤਮਦਾਹ ਕਰਨਾ ਮਸਲੇ ਦਾ ਹੱਲ ਨਹੀਂ ਆ, ਤੇ ਉੱਥੇ ਮੇਰੇ ਵੱਲੋਂ ਇੱਕੋ ਗੱਲ ਕਹੀ ਗਈ ਸੀਗੀ ਕਿ ਅੱਕੇ ਪਏ ਆ, ਥੱਕੇ ਪਏ ਆ, ਘਰ ਤੋਂ ਆ ਜਿਹੜਾ ਪੈਸੇ ਲੈ ਕੇ ਪਿਓ ਦੇ ਬਟੂਏ ਚੋਂ ਜਦੋਂ ਅਸੀਂ ਪਿਓ- ਅ, ਪੈਸੇ ਲੈ ਕੇ ਘਰਾਂ ਚੋਂ ਨਿਕਲ ਜਾਂਦਾ, ਸਾਨੂੰ ਸ਼ਰਮ ਆਉਂਦੀ ਹੈਗੀ ਕਿ ਉਮਰਾਂ ਲੈ ਲੀਆਂ ਤੇ ਅੱਜ ਵੀ ਆ ਜਿਹੜਾ ਪਿਓ ਦੇ ਬਟੂਏ 'ਚ ਹੱਥ ਮਾਰ ਦਿਆਂਗੇ ਕਿ ਅਸੀਂ ਨੇ ਧਰਨਾ ਲਾਉਣਾਗਾ, ਇੰਨੇ ਕੁ ਰੁਪਈਏ ਦੇ ਦੇ। ਜੇ ਇਹਨਾਂ ਚੀਜ਼ਾਂ ਨੂੰ ਅਸੀਂ ਫੇਸ ਕਰਨਾਗਾ ਜਾਂ ਇਹੀ ਜਿਹੜੀਆਂ ਅਸੀਂ ਨੇ ਗਰੀਬੀਆਂ ਹੰਢਾਉਣੀਆਂ ਨੇ ਜਾਂ ਆਹੀ ਜਿਹੜੇ ਤਾਨੇ ਮਿਹਣੇ ਅਸੀਂ ਨੇ ਸਰਕਾਰ ਦੇ ਸੁਣਨੇ ਨੇ ਸੁਣਨੇ ਨੇ ਘਰੇ ਜਾ ਕੇ ਜਿਹੜੇ ਲੋਕਾਂ ਦੇ ਸੁਣਨੇ ਨੇਗੇ, ਫਿਰ ਇਸ ਨਾਲ ਤਾਂ ਚੰਗਾ ਹੈਗਾ ਅਸੀਂ ਭਾਈ ਘਰਾਂ 'ਚ ਹੀ ਬਹੀਏ। ਜੇ ਤੁਸੀਂ ਘਰਾਂ 'ਚ ਬੈਠੇ ਹੋਗੇ ਤਾਂ ਸਾਡੇ ਵੀ ਘਰਾਂ ਦੇ ਵਿੱਚ ਬੈਠਣਾ ਆਉਂਦਾ ਸਾਨੂੰ। ਮੇਰਾ ਮਾਂ ਪਿਓ ਨੂੰ ਇੰਨਾ ਕੁ ਹੈ ਕਿ ਮੈਨੂੰ ਦੋ ਟਾਈਮ ਦੀ ਰੋਟੀ ਦੇ ਸਕਦਾ ਗਾ। ਜੇ ਸੋਨੂੰ ਘਰਾਂ 'ਚ ਦੇ ਸਕਦੇ ਨੇ ਤਾਂ ਸਾਨੂੰ ਵੀ ਦੇ ਸਕਦੇ ਨੇਗੇ। ਗਰੁੱਪ ਦੇ ਵਿੱਚ ਚੱਲਦਾ ਸੀਗਾ ਕਿ ਆਗੂ ਮਾੜੇ ਨੇਗੇ, ਕੋਈ ਹੋਰ ਆਗੂ ਲਗਾ ਲਓ। ਅੱਜ ਉਹ ਜਿਹੜੇ ਕਹਿਣ ਵਾਲੇ ਗੱਲਾਂ ਸੀਗੇ ਉਹ ਇੱਥੇ ਨਹੀਂ ਪਹੁੰਚੇਗੇ। ਕੀ ਗੱਲ ਆ, ਇਕੱਲਾ ਗਰੁੱਪਾਂ ਦੇ ਵਿੱਚ ਹੀ ਰੌਲਾ ਪਾਉਣਾ ਜਾਣਦੇ ਹੋਗੇ? ਇੱਕ ਦੂਜੇ ਨੂੰ ਜਿਹੜੇ ਮੋਢੇ ਮੋਢੇ ਤੇ ਧਰਨਾ ਹੀ ਜਾਣਦੇ ਹੋਗੇ ਤੁਸੀਂ? ਜਦੋਂ ਪੁੱਛਦੇ ਆਂਗੇ ਕਿੱਥੇ ਹੋ, ਅਸੀਂ ਇੱਥੇ ਗਏ ਆ, ਅਸੀਂ ਉੱਥੇ ਗਏ ਆ, ਅਸੀਂ ਫੰਕਸ਼ਨ ਤੇ ਗਏ ਆ, ਅਸੀਂ ਉੱਥੇ। ਭਾਈ ਸਾਡੇ ਵੀ ਫੰਕਸ਼ਨ ਨੇ, ਜਿਹੜੇ ਉਰੇ ਆਏ ਨੇਗੇ ਇਹਨਾਂ ਦੇ ਵੀ ਘਰੇ ਅ, ਬਾਲ ਬੱਚੇ ਹੈਗੇ ਨੇਗੇ। ਆ ਵਲੰਟੀਅਰ ਸਾਥੀ ਕਾਫੀ ਆਏ ਨੇਗੇ, ਇਹਨਾਂ ਦੇ ਵੀ ਸੈਮੀਨਾਰ ਚੱਲਦੇ ਨੇ। ਇਹ ਕੋਈ ਕੋਈ ਇਹ ਨਹੀਂ ਹੈਗਾ ਵੀ ਕਿਸੇ ਹੋਰ ਦੁਨੀਆ ਨੂੰ ਪੜ੍ਹਾਉਂਦੇ ਹੋਣਗੇ, ਇਹ ਵੀ ਤੁਹਾਡੇ ਵਾਂਗੂ ਹੀ ਪੜ੍ਹਾਉਂਦੇ ਨੇਗੇ।
ਜੇ ਤੁਸੀਂ ਅੱਜ ਇਹ ਕਹਿੰਦੇ ਹੋ ਕਿ ਸਾਡੇ ਤਾਂ ਸੈਮੀਨਾਰ ਚੱਲਦੇ ਨੇ, ਅਸੀਂ ਤਾਂ ਆ ਨਹੀਂ ਸਕਦੇ, ਫਿਰ ਇਹ ਕਿਹੜੇ ਸੈਮੀਨਾਰਾਂ ਚੋਂ ਨਿਕਲ ਕੇ ਆਏ ਨੇ? ਇਹ ਵੀ ਤਾਂ ਆਏ ਨੇਗੇ। ਇਹ ਬਹਾਨੇਬਾਜ਼ੀਆਂ ਨੂੰ ਛੱਡ ਦਿਓ। ਆ ਇੱਕ ਦੋ ਸਾਥੀਆਂ ਨੂੰ ਅਸੀਂ ਨੇ ਕਾਲ ਕੀਤੀ, ਕਹਿੰਦੇ ਸਾਡੇ ਤਾਂ ਉਨਾਹਠ ਸੌ ਚੁਰਾਨਵੇਂ ਦੀ ਜਿਹੜੀ ਸਟੇਸ਼ਨ ਚੋਇਸ ਓਪਨ ਹੋ ਗਈ ਜੀ, ਸਾਨੂੰ ਤਾਂ ਘਰੋਂ ਨਹੀਂ ਆਉਣ ਦਿੰਦੇਗੇ। ਉਨਾਹਠ ਸੌ ਚੁਰਾਨਵੇਂ ਦੀ ਜਿਹੜੀ ਸਟੇਸ਼ਨ ਚੋਇਸ ਹੀ ਹੋਣੀ ਹੈਗੀ ਹਜੇ, ਇਹ ਨਹੀਂ ਹੈ ਕਿ ਉਧਰ ਤੁਸੀਂ ਜੁਆਇਨ ਹੋ ਜਾਓਗੇ, ਤੇਈ ਸੌ ਚੌਂਹਠ ਤੋਂ ਪਹਿਲਾਂ ਉਧਰ ਜੁਆਇਨ ਹੋ ਜਾਓਗੇ। ਹੁਣ ਹੀ ਤੇਈ ਸੌ ਚੌਂਹਠ ਆ ਪਹਿਲਾਂ ਜੁਆਇਨ ਆ। ਜੇ ਤੁਸੀਂ ਇਹ ਚੀਜ਼ ਸੋਚ ਕੇ ਘਰਾਂ 'ਚ ਬੈਠੇ ਹੋਗੇ ਕਿ ਜਿਹੜੇ ਚਾਰ ਕੁ ਬੰਦੇ, ਦਸ ਕੁ ਬੰਦੇ, ਵੀਹ ਕੁ ਬੰਦੇ ਜਿਹੜੇ ਮੂਹਰੇ ਤੁਰੇ ਫਿਰਦੇ ਨੇਗੇ, ਇਹ ਲੜ ਕੇ ਤੁਹਾਡੀ ਭਰਤੀ ਨੂੰ ਪੂਰਾ ਕਰਾ ਲੈਣਗੇ, ਤਾਂ ਵੱਡੀ ਗਲਤਫਹਿਮੀ 'ਚ ਹੋਗੇ। ਜਿਵੇਂ ਪ੍ਰਸ਼ਾਸਨ ਨੇ ਕਹੀ ਹੈਗੀ, ਉਵੇਂ ਅਸੀਂ ਉਹਨਾਂ ਦੀ ਗੱਲ ਮੰਨੀ ਹੈਗੀ। ਰੀਜ਼ਨ ਉਹਦਾ ਇਹ ਸੀਗਾ ਕਿ ਇੱਥੇ ਸਾਡੇ ਕੋਲੇ ਜਿਹੜਾ ਕੇਡਰ ਦੀ ਘਾਟ ਸੀਗੀ। ਜੇ ਕੇਡਰ ਇੱਥੇ ਬੈਠਾ ਹੁੰਦਾ, ਪੰਜ ਸੌ ਬੰਦਾ, ਸੱਤ ਸੌ ਬੰਦਾ, ਅੱਠ ਸੌ ਬੰਦਾ ਜੇ ਇੱਥੇ ਬੈਠਾ ਹੁੰਦਾ, ਤਾਂ ਅਸੀਂ ਉੱਥੇ ਹਿੱਕ ਠਾ ਡਾਹ ਕੇ ਖੜ ਸਕਦੇ ਸੀਗੇ ਕਿ ਸਾਡੀ ਸਟੇਸ਼ਨ ਅਲਾਟਮੈਂਟ ਕਰੋ ਤੇ ਸਾਨੂੰ ਜੁਆਇਨ ਕਰਾਓ ਕੱਲ੍ਹ ਨੂੰ। ਜੇ ਸਾਨੂੰ ਜੁਆਇਨ ਨਹੀਂ ਕਰਾਉਂਦੇ, ਸਟੇਸ਼ਨ ਅਲਾਟਮੈਂਟ ਸਾਡੀ ਨਹੀਂ ਕਰਾਉਂਦੇਗੇ, ਤਾਂ ਅਸੀਂ ਇੱਥੋਂ ਉੱਠਣ ਵਾਲੇ ਨਹੀਂ ਹੈਗੇ। ਕਿਹਦੇ ਲਈ ਮਰਦੇ ਹੈਗੇ? ਤੁਹਾਡੇ ਲਈ ਮਰੀਏ ਜਿਹੜੇ ਘਰਾਂ 'ਚ ਬੈਠੇ ਹੋਗੇ? ਸੋ ਅੱਜ ਵੀ ਮੌਕਾ ਗਾ, ਮੌਕਾ ਸਾਂਭ ਲਓ। ਜੇ ਤੁਸੀਂ ਘਰਾਂ 'ਚੋਂ ਬਾਹਰ ਨਾ ਨਿਕਲੇ ਤਾਂ ਸਾਡੇ ਵੱਲੋਂ ਵੀ ਕੱਲ੍ਹ ਨੂੰ ਕੋਰਾ ਜਵਾਬ ਹੈਗਾ। ਫਿਰ ਕੋਈ ਗਰੁੱਪ 'ਚ ਇਹ ਨਾ ਕਹੇ ਕਿ ਜਥੇਬੰਦੀ ਹੈ ਜਿਹੜਾ ਧਰਨਾ ਨਹੀਂ ਲਾਉਂਦੀ, ਕੋਈ ਇਹ ਨਾ ਕਹੇ ਕਿ ਆਗੂ ਮਾੜੇ ਨੇ, ਫਲਾਨਾ ਆਗੂ ਚੱਕ ਲਓ, ਧਮਕਾਨਾ ਆਗੂ ਚੱਕ ਲਓ, ਐਵੇਂ ਕਰ ਲਓ, ਉਵੇਂ ਕਰ ਲਓ। ਆਹ ਚੀਜ਼ਾਂ ਜੇ ਇਹ ਤੋਂ ਬਾਅਦ ਕਿਸੇ ਨੇ ਗਰੁੱਪ 'ਚ ਕਹੀਆਂ ਨਹੀਂ ਗਿਆ, ਤਾਂ ਫਿਰ ਆਪਣਾ ਸੋਚ ਸਮਝ ਕੇ ਬੋਲਿਓ। ਇਸ ਤੋਂ ਪਹਿਲਾਂ ਮੈਂ ਮੈਨੂੰ ਲੱਗਦਾ ਵੀ ਅਸੀਂ ਕਿੰਨਾ ਟਾਈਮ ਹੋ ਗਏ ਇਸ ਚੀਜ਼ ਜਿਹੜਾ ਤੇਈ ਸੌ ਚੌਂਹਠ ਭਰਤੀ ਨੂੰ ਵਰਕ ਕਰਦਿਆਂ ਹੋਇਆ, ਇੱਥੋਂ ਤੱਕ ਅਸੀਂ ਭਰਤੀ ਲੈ। ਮੈਂ ਕਦੇ ਕਿਸੇ ਨੂੰ ਮਾੜਾ ਨਹੀਂ ਕਿਹਾ ਹੈਗਾ, ਕਿਸੇ ਕੇਡਰ ਨੂੰ ਮਾੜਾ ਨਹੀਂ ਕਿਹਾ ਹੈਗਾ। ਜਿਹੜਾ ਕੋਈ ਆਉਂਦਾ ਸੀ, ਮੈਂ ਉਹਦੀ ਵੀ ਰਿਸਪੈਕਟ ਕੀਤੀ ਹੈ, ਜਿਹੜਾ ਕਦੇ ਨਹੀਂ ਆਏਗਾ, ਮੈਂ ਉਹਦੀ ਵੀ ਰਿਸਪੈਕਟ ਕੀਤੀ ਆ। ਪਰ ਅੱਜ ਮੈਨੂੰ ਦੁੱਖ ਹੋਇਆਗਾ ਕਿ ਜਦੋਂ ਸਾਨੂੰ ਲੋੜ ਸੀਗੀ, ਜਦੋਂ ਸਾਨੂੰ ਲੋੜ ਸੀ ਕੇਡਰ ਦੀ, ਤਾਂ ਉਦੋਂ ਇੱਥੇ ਗਿਣਤੀ ਦੇ ਬੰਦੇ ਆਉਂਦੇ ਨੇਗੇ। ਜਦੋਂ ਗਰੁੱਪਾਂ ਦੇ ਵਿੱਚ ਗੱਲ ਕਰਦੇ ਹੈਗੇ, ਤਾਂ ਉਦੋਂ ਸਾਡੇ ਕੋਲੇ ਵੱਡੇ ਵੱਡੇ ਆ ਜਿਹੜੇ ਵਿਚਾਰ ਨਿਕਲਦੇ ਨੇਗੇ ਕਿ ਐਂ ਕਰ ਲਓ, ਐਵੇਂ ਕਰ ਲਓ, ਉੱਦਾਂ ਕਰ ਲਓ, ਐਵੇਂ ਨਹੀਂ ਹੋਣਾ, ਐਵੇਂ ਕਰ ਲਓ, ਉਵੇਂ ਕਰ ਲਓ। ਸੋ ਇਹਨਾਂ ਚੀਜ਼ਾਂ ਤੋਂ ਸਾਥੀਓ ਬਾਹਰ ਨਿਕਲ ਜਾਓ। ਕੱਲ੍ਹ ਨੂੰ ਬਾਰਾਂ ਵਜੇ ਤੱਕ ਜੇਕਰ ਇੱਥੇ ਤੁਸੀਂ ਗੰਭੀਰਪੁਰ ਧਰਨੇ ਤੇ ਜਿਹੜਾ ਗਾ ਨਾ ਪਹੁੰਚੇ, ਤਾਂ ਸਾਡੇ ਵੱਲੋਂ ਵੀ ਹੱਥ ਜਿਹੜਾ ਗਾ ਬੰਨੇ ਜਾਣਗੇ, ਜੋੜੇ ਜਾਣਗੇ। ਫਿਰ ਜਿੱਥੇ ਸੋਨੂੰ ਜੌਬ ਮਿਲੂਗੀ, ਉੱਥੇ ਹਰਜੀਤ ਨੂੰ ਵੀ ਮਿਲ ਜੂਗੀ ਤੇ ਬਾਕੀ ਜਿਹੜੇ ਸਾਥੀ ਆਏ ਨੇਗੇ, ਉਹਨਾਂ ਨੂੰ ਵੀ ਜੌਬ ਮਿਲ ਜੂਗੀ। ਬਾਕੀ ਦੀ ਜਿਹੜੀ ਗੱਲਬਾਤ ਹੈਗਾ, ਬਾਈ ਮਦਨ ਹੋਰੀ ਸਾਂਝੀ ਕਰਨਗੇ।
ਨਮਸਕਾਰ ਜੀ। ਮੈਂ ਖਾਸ ਕਰਕੇ ਆਪਣੇ ਹੁਸ਼ਿਆਰਪੁਰ, ਗੁਰਦਾਸਪੁਰ, ਆਪਣੇ ਮੁਕੇਰੀਆਂ, ਪਠਾਨਕੋਟ, ਮਾਨਸਾ, ਬੁਢਲਾਡਾ, ਆਪਣੇ ਮਲੋਟ ਵਗੈਰਾ ਵਗੈਰਾ, ਮੁਕਤਸਰ ਏਰੀਆ ਅਸੀਂ ਦੇਖ ਰਹੇ ਹਾਂ ਕਾਫੀ ਦੇਰ ਤੋਂ ਇਹ ਕੇਡਰ ਨਹੀਂ ਆ ਰਿਹਾ। ਅਸੀਂ ਉਹਨਾਂ ਨੂੰ ਲਾਸਟ ਵਾਰ ਰਿਕੁਐਸਟ ਕਰਦੇ ਹਾਂ ਕਿ ਸਾਡਾ ਸਾਥ ਦਿਓ, ਕਿਉਂਕਿ ਤੁਸੀਂ ਦੇਖਦੇ ਹੋ ਵੀ ਮੇਰਾ ਨੰਬਰ ਸੈਕਿੰਡ ਲਿਸਟ 'ਚ ਹੈ, ਪਰ ਫਿਰ ਵੀ ਮੈਂ ਵੱਧ ਚੜ੍ਹ ਕੇ ਜਿੰਨਾ ਵੀ ਮੇਰੇ ਕੋਲ ਹੋ ਰਿਹਾ ਮੈਂ ਕਰ ਰਿਹਾ। ਪਰ ਅਸੀਂ ਵੀ ਹੁਣ ਥੱਕ ਚੁੱਕੇ ਹਾਂ, ਕਿਉਂਕਿ ਸਾਨੂੰ ਵੀ ਕਮ ਸੇ ਕਮ ਜਿੱਥੇ ਵੀ ਅਸੀਂ ਜਾਂਦੇ ਹਾਂ, ਸਾਨੂੰ ਚਾਰ ਸੌ ਕਿਲੋਮੀਟਰ ਜਾਣਾ ਪੈਂਦਾ ਹੈ। ਇਸ ਕਰਕੇ ਅਸੀਂ ਇਹ ਰਿਕੁਐਸਟ ਕਰਦੇ ਹਾਂ, ਸਾਡਾ ਕੇਡਰ ਵੀ ਰਿਕੁਐਸਟ ਕਰਦਾ ਹੈ, ਜੇ ਸਾਡਾ ਸਾਥ ਸਪੈਸ਼ਲਿਸਟ ਲੈਣਾ ਚਾਹੁੰਦੇ ਹੋ ਤਾਂ ਕੱਲ੍ਹ ਸਾਰੇ ਇੱਥੇ ਪਹੁੰਚੋ, ਨਹੀਂ ਤਾਂ ਇਸ ਤੋਂ ਬਾਅਦ ਸਾਡੀ ਵੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਹੈ।
ਸੋ ਇਹਨਾਂ ਹੀ ਗੱਲਾਂ ਨਾਲ ਸਾਥੀਓ, ਮੈਂ ਆਸ ਕਰਾਂਗਾ ਕਿ ਕੱਲ ਨੂੰ ਇੱਕ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਥੀ ਇੱਥੇ ਧਰਨੇ ਦਾ ਹਿੱਸਾ ਬਣਨਗੇ, ਤਾਂ ਕਿ ਈਟੀਟੀ ਤਿੰਨ ਸੌ ਚੌਂਹਠ ਭਰਤੀ ਸਟੇਸ਼ਨ ਅਲਾਟਮੈਂਟ ਕਰਾ ਕੇ ਜਲਦੀ ਤੋਂ ਜਲਦੀ ਅਸੀਂ ਸਕੂਲਾਂ 'ਚ ਜੁਆਇਨ ਹੋ ਸਕੀਏ। ਜੇਕਰ ਤੁਸੀਂ ਨਾ ਇਸੇ ਤਰੀਕੇ ਨਾਲ, ਜਿਸ ਤਰੀਕੇ ਨਾਲ ਹੋਣਾ, ਤੁਸੀਂ ਘਰਾਂ 'ਚ ਬੈਠ ਕੇ ਜਿਹੜਾ ਹੈਗਾ ਆਨੰਦ ਮਾਣ ਰਹੇ ਹੋਗੇ, ਜੇ ਜੇਕਰ ਤੁਸੀਂ ਭਾਈ ਐਂ ਕਰਨਾਗਾ, ਫਿਰ ਅਸੀਂ ਵੀ ਆ ਜਿਹੜਾ ਕੱਲ ਨੂੰ ਬਾਰਾਂ ਵਜੇ ਤੋਂ ਬਾਅਦ ਆਪੋ ਆਪਣੇ ਘਰਾਂ 'ਚ ਆ ਜਾਂਗੇ। ਫਿਰ ਕੋਈ ਸਾਨੂੰ ਜਿਹੜਾ ਕੋਈ ਮਾੜਾ ਚੰਗਾ ਨਾ ਬੋਲੇ ਜਾਂ ਕੋਈ ਕਿਸੇ ਹੋਰ ਆਗੂ ਦੇ ਜਿਹੜਾ ਗਾ ਮੋਢੇ ਤੇ ਰੱਖ ਕੇ ਨਾ ਚਲਾਵੇ। ਸੋ ਇਹਨਾਂ ਹੀ ਗੱਲਾਂ ਨਾਲ ਮੈਂ ਅੱਜ ਇਹ ਨਹੀਂ ਕਹਾਂਗਾ ਕਿ ਜੇ ਕਿਸੇ ਨੂੰ ਕੋਈ ਬਾਤ ਘੱਟ ਲੱਗੀ ਹੋਵੇ ਤਾਂ ਅਸੀਂ ਮਾਫੀ ਦੇ ਜਾਚਕ ਹਾਂ, ਕਿਉਂਕਿ ਅੱਜ ਅਸੀਂ ਮਾਫੀ ਨਹੀਂ ਮੰਗਦੇ ਕਿਸੇ ਤੋਂ, ਕਿਉਂਕਿ ਜਿਹੜੀਆਂ ਚੀਜ਼ਾਂ ਸਾਨੂੰ ਫੇਸ ਕਰਨੀਆਂ ਪੈਂਦੀਆਂ ਨੇ ਉਰੇ ਜਾਂ ਜੋ ਅਸੀਂ ਇੱਥੇ ਦੇਖਦੇ ਆਂਗੇ, ਉਹਦੇ ਚੱਲਦਿਆਂ ਸਾਨੂੰ ਪਤਾ ਹੈਗਾ ਕਿ ਅਸੀਂ ਕਿੰਨਾ ਕੁ ਕੁਛ ਜਿਹੜਾ ਇੱਥੇ ਫੇਸ ਕਰਦੇ ਹਾਂ। ਜੇ ਕੇਡਰ ਖੜਾ ਹੁੰਦਾ ਤਾਂ ਉਹ ਚੀਜ਼ਾਂ ਅਸੀਂ ਸ਼ਾਇਦ ਨਾ ਫੇਸ ਕਰਦੇ। ਸੋ ਬੇਨਤੀ ਹੈ, ਕੱਲ ਨੂੰ ਵੱਡੀ ਗਿਣਤੀ ਦੇ ਵਿੱਚ ਸਾਰੇ ਸਾਥੀ ਗੰਭੀਰਪੁਰ ਧਰਨੇ ਦਾ ਹਿੱਸਾ ਬਣੋ। ਧੰਨਵਾਦ ਸਾਥੀ।